ਮੂੰਹ ਵੇਚਦੇ ਫੜੇ ਗਏ ਨਾ, ਡੰਡਾ ਬਹੁਤ ਫਿਰ ਨਾ ਖਿਆਲ ਰੱਖਿਓ। ਹਾਂ, ਕੋਈ ਗੱਲ ਨੀ, ਕੁਛ ਨਹੀਂ ਕਹਿੰਦੇ ਤੁਹਾਨੂੰ, ਜੋ ਮਰਜ਼ੀ ਸਮਾਨ ਵੇਚੋ, ਪਰ ਆ ਮੂੰਹ ਜੇ ਨਹੀਂ ਵੇਚਣੇ। ਬਾਅਦ ਤੈਨੂੰ ਦੱਸਤਾ ਵੀਰ, ਹਾਂ ਵੀਰ ਬਣ ਕੇ ਗਿਆ ਤੈਨੂੰ, ਭਰਾ ਬਣ ਕੇ ਆ ਨਾ, ਪ੍ਰਵਾਸੀ ਮਜ਼ਦੂਰ ਤੂੰ ਸਾਡੇ ਇੱਥੇ ਪੰਜਾਬ 'ਚ ਆਇਆ, ਕੰਮ ਕਾਰ ਜਿੰਨਾ ਮਰਜ਼ੀ, ਪਰ ਜੇ ਆ ਵੇਚੇ ਆ ਫਿਰ ਡਾਂਗ ਫਿਰੂਗੀ। ਤਾਰ ਤਾਰ ਜਿੰਨੇ ਮੂੰਹ ਤਾਰ ਇੱਥੋਂ, ਜੇ ਮੂੰਹ ਵੇਚੇ ਆ ਨਾ ਉਰੇ ਜੁੱਤੀ ਉਹ ਫਿਰ ਉਹਨਾਂ ਨਾ ਫਿਰੀ ਹੋਵੇ, ਫਿਰ ਤੁਸੀਂ ਕਹਿੰਦੇ ਪ੍ਰਵਾਸੀਆਂ ਨੂੰ ਕੁੱਟਦੇ ਆ। ਕੰਮ ਕਰੋ ਬੰਦਿਆਂ ਵਾਂਗੂ, ਠੀਕ ਆ? ਤਾਰ ਜਿੰਨੇ ਮੂੰਹ ਨੇ, ਛੇਤੀ ਕਰ ਛੇਤੀ। ਇਹ ਜੇ ਵਿੱਚ ਉਰੇ ਇਹ ਨਹੀਂ ਵੇਚਣੇ, ਬਾਕੀ ਜੋ ਮਰਜ਼ੀ ਵੇਚੀ ਚੱਲ। ਹਾਂ, ਸੁਣ ਗਿਆ ਨਾ ਹੁਣ, ਅਗਲੀ ਵਾਰ ਡੰਡਾ ਫਿਰਨਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਸਾਧ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਵੀ ਆਪਣੇ ਜਿਹੜਾ machhiwara sahib ਦਾ ਸ਼ਹੀਦੀ ਜੋੜ ਮੇਲ ਆ, ਉਹ 22, 23, 24 ਨੂੰ ਸ਼ੁਰੂ ਹੋ ਰਿਹਾ। ਤੇ ਸੰਗਤ ਨੂੰ ਅਸੀਂ ਬੇਨਤੀ ਇਹ ਕਰਨਾ ਚਾਹੁੰਦੇ ਹਾਂ ਵੀ ਪੂਰੀ ਸ਼ਰਧਾ ਭਾਵਨਾ ਨਾਲ ਆਓ ਤੇ ਜਿਸ ਮਤਲਬ ਲਈ ਆਪਾਂ ਆ ਰਹੇ ਹਾਂ, ਆਪਾਂ ਉਹਦੇ ਸੰਬੰਧ ਦੇ ਵਿੱਚ ਹੀ ਆਈਏ ਤੇ ਹੁੱਲੜਬਾਜ਼ੀ ਨਾ ਕਰੀਏ। ਤੇ ਇਹੀ ਹੈ ਜੀ, ਜਿਹੜੇ ਇੱਥੇ ਆਹ ਮਖੌਟੇ ਜਿਹੇ ਵਿਕ ਰਹੇ ਨੇ ਜਾਂ ਝੂਲੇ ਝਾਲਿਆਂ ਤੋਂ, ਠੀਕ ਹੈ ਜੀ, ਤੇ ਇੱਕ ਆਹ ਟਰੈਕਟਰ ਉੱਤੇ ਡੈਕ ਵਗੈਰਾ ਲਗਾ ਕੇ ਹੁੱਲੜਬਾਜ਼ੀ ਕਰਦੇ ਆ, ਉਹਨਾਂ ਨੂੰ ਸਖਤ ਤੋਂ ਸਖਤ ਹਦਾਇਤ ਆ ਵੀ ਆਪਣਾ ਇਹ ਚੀਜ਼ਾਂ ਤੋਂ ਗੁਰੇਜ਼ ਕਰੋ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਾਸ ਜਸਪਾਲ ਸਿੰਘ ਪਵਾਤ ਜੀ। ਆ ਤੁਹਾਨੂੰ ਪਤਾ ਹੈ ਕਿ ਸ੍ਰੀ ਚਮਕੌਰ ਸਾਹਿਬ ਦੀ ਸਭਾ ਜਿਹੜੀ ਅੱਜ ਸ਼ੁਰੂ ਹੋ ਚੁੱਕੀ ਹੈ। 20, 21, 22 ਸ੍ਰੀ ਚਮਕੌਰ ਸਾਹਿਬ ਆ ਤੇ 22, 23, 24 ਸਾਡੇ machhiwara sahib ਆ ਤੇ 25, 26, 27 ਫਤਿਹਗੜ੍ਹ ਸਾਹਿਬ ਆ। machhiwara sahib ਮੈਂ ਕੱਲ੍ਹ ਵੀ ਦਾਸ ਨੇ ਤੇ ਸਾਡੇ ਭਾਈ ਗੁਰਪ੍ਰੀਤ ਸਿੰਘ ਜੀ, ਭਾਈ ਹਰਪ੍ਰੀਤ ਸਿੰਘ ਜੀ ਖਾਲਸਾ ਜੀ, ਅੱਜ ਵੀ ਇੱਥੇ ਇਹਨਾਂ ਨੇ ਥੋੜ੍ਹਾ ਜਿਹਾ ਰਾਊਂਡ ਲਾਏ ਨੇ ਵੀ ਜਿਹੜੇ ਉਹ ਮੂੰਹ ਜੇ ਬਣਾ ਕੇ ਨਾ, ਕਾਲੇ ਪੀਲੇ ਜੇ ਮੂੰਹ ਬਣਾ ਕੇ, ਮੈਂ ਵੇਖਿਆ ਕਈ ਲੈ ਵੀ ਰਹੇ ਸੀ। ਦੇਖੋ, ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਵੀ ਜਿਹੜੇ ਬੰਦੇ ਲੈ ਰਹੇ ਨੇ, ਕੋਈ ਤੁਹਾਨੂੰ ਸ਼ਰਮ ਹੈ ਮਾੜੀ ਮੋਟੀ? ਤੁਸੀਂ ਲੈਂਦੇ ਹੋ ਇਹਨਾਂ ਤੋਂ ਮੂੰਹ ਬਣਾ ਕੇ ਬੱਚਿਆਂ ਦੇ ਲਾਉਂਦੇ ਹੋ ਕਾਲੇ ਪੀਲੇ, ਤੁਹਾਡੀ ਔਲਾਦ ਇਹੋ ਜਿਹੀ ਆ, ਕੀ ਕਹੂਗਾ ਅੱਗੇ ਤੋਂ ਅਗਲਾ? ਤੁਸੀਂ ਸ਼ਰਮ ਕਰੋ ਮਾੜੀ ਮੋਟੀ ਵੀ ਇਹ ਜੇ ਮੂੰਹ ਜੇ ਕਾਲੇ ਪੀਲੇ ਜੇ ਤੁਸੀਂ ਨਾ ਲਓ ਤਾਂ ਵੇਚਣ ਨਾ, ਪਰ ਵੇਚਣ ਵਾਲਿਆਂ ਨੂੰ ਵੀ ਹਦਾਇਤ ਆ। ਦਾਸ ਨੇ ਕੱਲ੍ਹ ਵੀ ਉਹ ਤੁਸੀਂ ਵੀਡੀਓ ਦੇਖ ਹੀ ਲੈਣੀ ਆ, ਕੱਲ੍ਹ ਵੀ ਮੈਂ ਬੇਨਤੀ ਕਰਕੇ ਉਹਨਾਂ ਨੂੰ ਵੀ ਜੇ ਉਹਨੇ ਮੂੰਹ 'ਜੇ ਲਾ ਕੇ ਜੇ ਅਸੀਂ ਸੁੱਟੇ, ਫਿਰ ਸਾਡੇ ਬੰਦੇ ਵੀ ਤੜਫਦੇ ਆ ਤੇ ਤੁਹਾਡੇ ਬੰਦੇ ਵੀ ਤੜਫਦੇ ਆ ਵੀ ਪ੍ਰਵਾਸੀ ਕੁੱਟੇ ਜਾਂ ਫਲਾਣਾ ਕੁੱਟਿਆ। ਅਸੀਂ ਇਹ ਕਹਿਣਾ ਚਾਹੁੰਦੇ ਆ, ਇਹ ਤੋਂ ਪਹਿਲਾਂ ਸਾਨੂੰ ਸਖਤ ਕਦਮ ਚੁੱਕਣੇ ਪੈਣ, ਕਿਸੇ ਦੀ ਡੰਡੇ ਨਾਲ ਸੇਵਾ ਹੋਵੇ। ਅਸੀਂ ਨਹੀਂ ਚਾਹੁੰਦੇ ਗੱਲ, ਪਰ ਅਸੀਂ ਇਹ ਚਾਹੁੰਦੇ ਹਾਂ ਨਿਮਰਤਾ ਨਾਲ ਭਰਾਵੋ, ਇਹ ਗੁਰੂ ਪਾਤਸ਼ਾਹ ਦਾ ਘਰ ਆ, ਗੁਰੂ ਕਲਗੀਧਰ ਪਾਤਸ਼ਾਹ ਨੇ ਕੰਡਿਆਂ ਦੀ ਸੇਧ ਤੇ ਰਾਤ ਕੱਢੀ ਆ ਆਪਣਾ ਸਰਬੰਸ ਵਾਰ ਕੇ। ਇਹ ਉਹ ਮਹਾਰਾਜ ਦਾ ਘਰ ਆ ਪਾਤਸ਼ਾਹ ਦਾ। ਤੇ ਜੇ ਇੱਥੇ ਆ ਕੇ ਕਾਲੇ ਪੂਲੇ ਮੂੰਹ ਵੇਚਣੇ ਜਾਂ ਡੈਕ ਲਾ ਕੇ ਉੱਚੀ ਉੱਚੀ ਜਾਂ ਹੋਰ ਹੁੱਲੜਬਾਜ਼ਾਂ ਨੂੰ ਵੀ ਬੇਨਤੀ ਆ, ਆਓ ਸ਼ਰਧਾ ਨਾਲ, ਪਿਆਰ ਨਾਲ ਆਓ, ਮਹਾਰਾਜ ਦਾ ਘਰ ਆ ਸੱਚੇ ਪਾਤਸ਼ਾਹ ਦਾ। ਪਰ ਜੇ ਤੁਸੀਂ ਇੱਦਾਂ ਆਉਂਦੇ ਹੋ ਫਿਰ ਤੁਹਾਡਾ ਇਲਾਜ ਹੋਣਾ ਹੀ ਹੋਣਾ। ਆਪਣਾ ਦੇਖ ਕੇ ਆਓ ਜਿਹੜੇ ਐਜ ਹੋਣਗੇ, ਜਿਹੜੇ ਮੂੰਹ 'ਚ ਲੈਂਦੇ ਨੇ ਲੋਕ, ਬੀਬੀਆਂ ਨੂੰ, ਭੈਣਾਂ ਨੂੰ, ਸਭ ਨੂੰ ਬੇਨਤੀ ਆ, ਕਾਲੇ ਪੁਲੇ 'ਚ ਮੂੰਹ ਲਾ ਕੇ ਤੁਸੀਂ ਬੱਚਿਆਂ ਦੇ ਕੀ ਸਾਬਤ ਕਰਨਾ ਚਾਹੁੰਦੇ ਹੋ?
ਬਾਬਾ ਜੋਰਾਵਰ ਸਿੰਘ ਫਤਿਹ ਸਿੰਘ ਦੀ ਤੁਹਾਡੀ ਸਿੱਖਿਆ ਦੇਣੀ ਆ ਕਿ ਤੁਸੀਂ ਬੱਚਿਆਂ ਨੂੰ ਇਹੋ ਜਿਹੇ ਕਾਲੇ ਪੂਲੇ ਜਿਹੇ ਮੂੰਹ ਲਾ ਕੇ, ਮਾਸਕ ਜੇ ਲਾ ਕੇ ਕਿਆ ਭੂਤ ਜੇ ਬਣਾਉਣਾ ਚਾਹੁੰਦੇ ਹੋ? ਸਾਡੇ ਆਪਣੇ ਬੰਦਿਆਂ ਨੂੰ ਸ਼ਰਮ ਕਰਨੀ ਚਾਹੀਦੀ ਆ ਜਿਹੜੇ ਲੋਕ ਇਹਨਾਂ ਤੋਂ ਲੈਂਦੇ ਆ। ਪਰ ਜਿਹੜੇ ਵੇਚਦੇ ਆ ਉਹਨਾਂ ਨੂੰ ਹਦਾਇਤ ਆ, ਦੁਕਾਨਾਂ ਵਾਲਿਆਂ ਨੂੰ ਇੱਥੇ machhiwara sahib ਦੇ ਅੰਦਰ ਵੀ, ਚਮਕੌਰ ਸਾਹਿਬ ਵੀ, ਫਤਿਹਗੜ੍ਹ ਸਾਹਿਬ ਵੀ, ਵੀ ਜੇ ਤੁਸੀਂ ਇਹ ਲਾ ਕੇ ਵੇਚੇ ਤੇ ਅਸੀਂ ਤੁਹਾਡੇ ਇਕੱਠੇ ਕਰਕੇ ਜਾਲ ਦੇਣੇ ਆ, ਫੇਰ ਨਾ ਕੱਲ੍ਹ ਨੂੰ ਕਿ ਸਾਡਾ ਨੁਕਸਾਨ ਹੋ ਗਿਆ। ਹਾਂ, ਉਹ ਤੋਂ ਬਗੈਰ ਤੁਸੀਂ ਜਿੱਥੇ ਮਰਜ਼ੀ ਜਾਓ, ਸਾਨੂੰ ਕੋਈ ਲੈਣਾ ਦੇਣਾ ਨਹੀਂ। ਪਰ ਸਾਡੇ ਸ਼ਹੀਦੀ ਦਿਹਾੜੇ ਆ, ਸਾਡੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਅਕਾਲ ਪੁਰਖ ਦੀ ਕਿਰਪਾ ਨਾਲ ਜਿਹਨੇ ਸਾਰਾ ਸਰਬੰਸ ਵਾਰਿਆ। ਅਸੀਂ ਸਿੱਖ ਕੌਮ ਨਹੀਂ ਚਾਹੁੰਦੀ ਵੀ ਇਸ ਤਰ੍ਹਾਂ ਮੂੰਹ ਜੇ ਮਾਸਕ ਜੇ ਲਾ ਕੇ ਤੁਸੀਂ ਸਾਡੇ ਬੱਚੇ ਨੂੰ ਭਰਮਾਵੋ, ਟੋਪੀਆਂ ਵੇਚ ਵੇਚ ਕੇ ਆਦਿ ਇਹੋ ਜਿਹੇ ਕੰਮ ਕਰੋ। ਨਹੀਂ ਨਹੀਂ, ਇਸ ਕਰਕੇ ਨੌਜਵਾਨਾਂ ਨੂੰ ਬੇਨਤੀ ਆ ਵੀ ਤੁਸੀਂ ਵੀ ਇਹ ਕੌਮ ਦੀ ਸੇਵਾ ਕਰੋ। ਤੁਹਾਨੂੰ ਇਹੋ ਜਿਹੇ ਬੰਦੇ ਮਿਲਦੇ ਆ, ਹਰੇਕ ਸਿੱਖ ਨੂੰ ਬੇਨਤੀ ਆ, ਭਾਵੇਂ ਉਹ ਸਹਿਜਧਾਰੀ ਆ, ਭਾਵੇਂ ਉਹ ਅੰਮ੍ਰਿਤਧਾਰੀ ਆ, ਵੀ ਜਦੋਂ ਵੀ ਤੁਹਾਨੂੰ ਉਹ ਮੂੰਹ ਜੇ ਵਾਲੇ ਮਿਲਦੇ ਆ ਨਾ, ਕਾਲੇ ਪੀਲੇ ਲਾਏ ਵਾਲੇ, ਉਹਨਾਂ ਨੂੰ ਪ੍ਰੇਰੋ, ਪ੍ਰੇਮ ਨਾਲ ਸਮਝਾਓ, ਨਹੀਂ ਸਮਝਦੇ ਤੇ ਫਿਰ ਡੰਡੇ ਨਾਲ ਸਮਝਾ ਕੇ ਤੋਰੋ ਇੱਥੋਂ।
ਇੱਕ ਐਸੀ ਉਹ ਕੀ ਸੀਗਾ ਜੀ?
ਅਸੀਂ SDM ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਸੀਗੇ ਜੀ ਵੀ ਜਿਹੜੇ ਬੰਦੇ ਇੱਥੇ ਹੁੱਲੜਬਾਜ਼ੀ ਕਰਦੇ ਆ, ਇਹ ਹੁੱਲੜਬਾਜ਼ ਚਾਹੁੰਦੇ ਨੇ। ਜਦੋਂ ਅਸੀਂ ਕਹਿ ਚੁੱਕੇ ਆ, ਪਹਿਲਾਂ ਵੀ ਵੀਡੀਓ ਪੈ ਚੁੱਕੀਆਂ ਨੇ, ਪ੍ਰਸ਼ਾਸਨ ਨੂੰ ਵੀ ਕਹਿ ਚੁੱਕੇ ਆ ਵੀ ਇਹ ਫਿਰ ਕਿਉਂ ਇੱਕ ਇੱਦਾਂ ਕਰਦੇ ਨੇ।